ਜਿਸ ਪਰਿਵਾਰ ਦੇ ਨਾਲ ਲੰਮੇ ਸਮੇਂ ਤੋਂ ਇਹ ਕੁਲਵੰਤ ਸਿੰਘ ਵਰਤਦਾ ਸੀ, ਉਸੇ ਪਰਿਵਾਰ ਦੇ ਸਿਰ ਤੋਂ ਆਪਣੀ 1.5 ਕਿੱਲਾ ਜ਼ਮੀਨ ਬਣਾਈ, 80-90 ਲੱਖ ਰੁਪਏ ਦੀ ਪਿੰਡ ਦੇ ਵਿੱਚ ਕੋਠੀ ਪਾਈ, 30 ਲੱਖ ਰੁਪਈਆ ਲਾ ਕੇ ਆਪਣੇ ਮੁੰਡੇ ਨੂੰ ਬਾਹਰ ਭੇਜਿਆ। ਇੰਨਾ ਕੁਝ ਕਰਨ ਤੋਂ ਬਾਅਦ ਉਸ ਪਰਿਵਾਰ ਦੇ ਤਿੰਨ ਜੀਆਂ ਦਾ ਨਹਿਰ ਦੇ ਵਿੱਚ ਧੱਕਾ ਦੇ ਕੇ ਕਤਲ ਕਰ ਦਿੱਤਾ। ਤੇ ਕਤਲ ਕਰਨ ਤੋਂ ਬਾਅਦ ਵੀ ਇੱਕ ਵਿਉਂਤ ਬਣਾਉਂਦਾ, ਇੱਕ ਸਕੀਮ ਬਣਾਉਂਦਾ ਕਿ ਮੈਂ ਪੁਲਿਸ ਤੋਂ ਬਚ ਜਾਵਾਂਗਾ। ਨਹਿਰ ਤੇ ਜਾ ਕੇ ਵੀਡੀਓ ਬਣਾਉਂਦਾ ਵੀ ਮੈਂ ਸੁਸਾਈਡ ਕਰ ਲਵਾਂਗਾ, ਇਹਦੇ ਰਿਸ਼ਤੇਦਾਰ ਇਸ ਪਰਿਵਾਰ ਦੇ ਮੈਨੂੰ ਜਿਹੜਾ ਤੰਗ ਪਰੇਸ਼ਾਨ ਕਰਦੇ ਆ। ਪੂਰਾ ਮਾਮਲਾ ਕੀ ਆ, ਉਹਦੇ ਤੋਂ ਅੱਜ ਪਰਦੇ ਚੱਕਾਂਗੇ। ਆਜੋ ਜੀ, Malukatv ਨਾਲ ਖਿੱਚ ਕੇ ਲਿਆ।
ਜਾਂ ਦੀਵੇ ਲਾਏ, ਜਦੋਂ ਦੀਵੇ ਲਾਏ ਉਦੋਂ ਇਹਨੇ ਦੋਹਾਂ ਮਾਵਾਂ ਧੀਆਂ ਨੂੰ ਨਹਿਰ 'ਚ ਧੱਕਾ ਦਿੱਤਾ। ਸ਼ਰਾਬ ਲਈ ਇੱਕ ਬੋਤਲ ਉਹਨੂੰ ਪਿਆ ਕੇ ਉਹ ਨਹਿਰ ਤੋਂ ਲਿਆ ਕੇ ਬੱਚੇ ਨੂੰ ਪਟਿਆਲੇ ਆਪਣੀ ਜਿਹੜੀ ਭਾਖੜਾ ਹੈਗੀ ਉੱਥੇ ਲਿਆਇਆ। ਉੱਥੇ ਉਹਦੇ ਅਨੁਸਾਰ ਵੀ ਅਸੀਂ ਗੱਡੀ ਸੜਕ ਤੇ ਲਾਈ ਸਾਈਡ ਤੇ, 1 ਕਿਲੋਮੀਟਰ ਅੰਦਰ ਜਾ ਕੇ ਉਹਨੂੰ ਕਹਿੰਦਾ ਵੀ ਆਪਾਂ ਇਹ ਨਹਿਰ ਦੇ ਵਿੱਚ ਦੇਖੀਏ, ਨਹਿਰ ਦੇ ਕੋਲੇ ਕਰਕੇ ਬੱਚੇ ਨੂੰ ਵੀ ਉਹ ਨਹਿਰ 'ਚ ਧੱਕਾ ਦਿੱਤਾ ਨੇ, ਭਾਖੜਾ ਨਹਿਰ 'ਚ।
ਇਹਨਾਂ ਦੀਆਂ ਹੁਣ ਫਿਰ ਡੈੱਡ ਬੋਡੀਆਂ ਲੱਭੀਆਂ ਜਾਂ ਨਹੀਂ?
ਨਹੀਂ ਜੀ, ਇਹਨੇ ਜਿਹੜੇ ਬੱਚੇ ਦੀ ਡੈੱਡ ਬੋਡੀ ਅੱਜ ਤੱਕ ਨਹੀਂ ਲੱਭੀ ਹੈਗੀ ਤੇ ਜਿਹੜੀਆਂ ਉਹਨਾਂ ਦੀਆਂ ਡੈੱਡ ਬੋਡੀਆਂ ਸੀ ਉਹ 200 ਕਿਲੋਮੀਟਰ ਚੱਲ ਕੇ ਸਰਸੇ ਕੋਲੇ ਚਲੀਆਂ ਗਈਆਂ ਸੀ।
ਜੀ।
ਉੱਥੇ ਉਹਨਾਂ ਨੇ ਆਪਣੇ ਨੇ ਜਿਹੜੇ ਗੋਤਾਖੋਰ ਹੁੰਦੇ ਨੇ ਜਾਂ ਸਮਾਜ ਸੇਵੀ ਹੁੰਦੇ, ਉਹਨਾਂ ਨੇ ਕੱਢ ਕੇ 72 ਘੰਟੇ ਰੱਖ ਕੇ, ਜੇ ਇਹ ਪੁਲਿਸ ਦੇ ਦੱਸਣ ਅਨੁਸਾਰ ਹੈ ਵੀ 72 ਘੰਟੇ ਰੱਖ ਕੇ ਉਹਨਾਂ ਨੇ ਆਪਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਾ ਕੇ ਉਹਨਾਂ ਨੇ ਉਹਨਾਂ ਦਾ ਉੱਥੇ ਹੀ ਸੰਸਕਾਰ ਕਰਤਾ।
ਕੀ ਮੰਗ ਕਰਦੇ ਹੋ, ਕਿਹੋ ਜਿਹੀ ਸਜ਼ਾ ਇਹੋ ਜਿਹੇ ਬੰਦੇ ਨੂੰ ਮਿਲਣੀ ਚਾਹੀਦੀ ਹੈ?
ਉਹਨੂੰ ਅਸੀਂ ਤਾਂ ਕਹਿਣਾ ਜੀ ਇਹਨਾਂ ਨੂੰ ਤਿੰਨਾਂ ਨੂੰ ਅਸਲ ਤਾਂ ਚੌਂਕ 'ਚ ਖੜਾ ਕੇ ਗੋਲੀ ਮਾਰ ਦਿੱਤੀ ਜਾਵੇ, ਨਹੀਂ ਇਹਨਾਂ ਨੂੰ ਫਾਂਸੀ ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਤੁਹਾਡਾ ਜੀ?
ਹਰਮਿੰਦਰ ਸਿੰਘ।
ਤੁਸੀਂ ਇਹਨਾਂ ਦੇ ਗਵਾਂਢੀ ਸੀ?
ਹਾਂਜੀ ਹਾਂਜੀ।
ਕੀ ਇਹ ਮਸਲਾ ਹੋਇਆ, ਜਿਹੜਾ ਕਾਤਲ ਆ ਉਹ ਕੱਲਾ, ਮਰਨ ਵਾਲੇ ਤਿੰਨ ਨਿਕਲੇ?
ਇਹ ਜੀ ਪਰਿਵਾਰ ਨਾਲ ਉਹਦੇ ਸੰਬੰਧੀ ਐਸੇ ਬਣ ਗਏ ਸੀ, ਪ੍ਰਭਾਵ ਬਣ ਗਿਆ ਸੀ, ਉਹਦੇ ਬੰਦੇ ਤੇ ਵਿਸ਼ਵਾਸ ਕਰਦੇ ਸੀ ਇਹ।
ਇਹ ਪਰਿਵਾਰ ਜੀ?
ਇਹ ਪਰਿਵਾਰ ਜੀ।
ਉਹ ਬੰਦਾ ਕਿੱਥੋਂ ਦਾ ਸੀ?
ਉਹ ਬੰਦਾ ਵੀ ਪਿੰਡ ਸੇਖੇ ਦਾ ਹੀ ਸੀ।
ਕੀ ਨਾਮ ਆ ਉਹਨਾਂ ਦਾ ਜੀ?
ਉਹਦਾ ਕੁਲਵੰਤ ਸਿੰਘ ਕਾਂਤੀ ਕਹਿੰਦੇ।
ਅੱਛਾ ਜੀ।
ਹਾਂਜੀ।
ਇਹਨਾਂ ਦਾ ਸਾਕਾ ਹੀ ਸੀ ਜਾਂ?
ਨਹੀਂ ਜੀ ਨਹੀਂ, ਕੋਈ ਮੰਨ ਕੋਈ ਸਕਿਆਂ ਚੋਂ ਨਹੀਂ ਸੀ ਕਿਸੇ ਪਾਸੇ ਨਹੀਂ। ਉਹ ਦੁੱਧ ਦਾ ਕੰਮ ਕਰਦਾ ਸੀ ਜੀ। ਪਹਿਲਾਂ ਇਹਨਾਂ ਕੋਲੇ ਡੰਗਰ ਹੈਗੇ ਸੀ, ਦੁੱਧ ਲੈ ਕੇ ਜਾਂਦਾ ਸੀ। ਉਸ ਤੋਂ ਬਾਅਦ ਇਹਨਾਂ ਨੇ ਡੰਗਰ ਵੇਚਤੇ, ਫਿਰ ਦੁੱਧ ਇਹਨਾਂ ਨੂੰ ਦੇ ਕੇ ਜਾਂਦਾ ਸੀ ਨਿਰੰਤਰ। ਹੁਣ 17-18 ਸਾਲਾਂ ਤੋਂ ਉਹ ਇਹ ਪਰਿਵਾਰ ਨਾਲ ਜੁੜਿਆ ਹੋਇਆ।
ਮਿੱਤਰਤਾ ਸੀ।
ਮਿੱਤਰਤਾ ਸੀ, ਹਾਂਜੀ ਹਾਂਜੀ ਹਾਂਜੀ।
ਇਹ ਪਰਿਵਾਰ ਦੇ ਮੁਖੀ ਦੀ ਮੌਤ ਕਿੰਨਾ ਕੁ ਟਾਈਮ ਹੋ ਗਿਆ ਹੋਈ?
ਉਹ 18 ਸਾਲ ਹੋ ਗਏ ਹੋਣਗੇ ਕਰੀਬ ਜੀ।
ਜੀ।
ਹਾਂਜੀ, ਉਸ ਤੋਂ ਬਾਅਦ ਬਸ ਇਹ ਆਉਣ ਲੱਗ ਗਏ ਹਾਂਜੀ ਹਾਂਜੀ।
ਇਹਨਾਂ ਦੇ ਘਰ। ਅੱਛਾ, ਇਹਨਾਂ ਦਾ ਪਰਿਵਾਰ ਜਿਹੜਾ ਮੁਖੀ ਦੀ ਮੌਤ ਹੋ ਗਈ, ਉਹਦਾ ਕੋਈ ਭਰਾ ਭੈਣ ਕੋਈ ਹੋਰ ਤਰੀਕੇ ਚੋਂ ਸੀ ਪਰਿਵਾਰ ਕੋਈ?
ਹਾਂਜੀ, ਭੈਣਾਂ ਵੀ ਹੈਗੀਆਂ ਸੀ ਤੇ ਭਰਾ ਵੀ ਹੈਗਾ ਸੀ ਤੇ ਹੋਰ ਵੀ ਸਕੇ ਚਾਚੇ ਤਾਇਆਂ ਦੇ ਹੈਗੇ। ਉਹਨਾਂ ਨਾਲ ਨਾ ਕੀ ਹੋਇਆ, ਇਹ ਬੰਦੇ ਨੇ ਇਹਨਾਂ ਦੇ ਵਿੱਚ ਵੜ ਕੇ ਵਿਸ਼ਵਾਸ ਉਹਨਾਂ ਨਾਲ ਫਰਕ ਪਵਾਤਾ ਜੀ ਇਹਦਾ। ਬਲਕਿ ਇਹਨਾਂ ਦਾ ਫਰਕ ਜਾਂ ਜ਼ਮੀਨ ਜਾਇਦਾਦ ਦਾ ਕਹੀਏ ਕੁਛ ਨਹੀਂ ਸੀ, ਆਹ ਘਰ ਦਿੱਤਾ ਹੋਇਆ ਸੀ ਇਹਨਾਂ ਨੂੰ ਵੰਡ ਕੇ।
ਹਿੱਸੇ ਬਹਿੰਦਾ ਜੋ ਵੀ ਘਰ ਆਉਂਦਾ ਹੁੰਦਾ ਹੈਗਾ। ਤੇ ਜ਼ਮੀਨ ਇਹਦੇ ਨਾਂ ਸੀ, ਜਿਹੜੀ ਇਹਦੇ ਹਿੱਸੇ ਦੀ ਆਉਂਦੀ ਸੀ ਜ਼ਮੀਨ, ਇਹਦੇ ਕਰੀਬ 6.75 ਕਿੱਲੇ ਵਾਹਣ ਇਹਦੇ ਨਾਂ ਸੀ।
ਜੀ।
ਹਾਂਜੀ।
ਜੀ।
ਤੇ ਹੋਰ ਮੰਨ ਕੋਈ ਵੀ ਇਹਨਾਂ ਦਾ ਕੋਈ ਉਹ ਨਹੀਂ ਸੀ, ਬਸ ਉਹ ਤੋਂ ਫਰਕ ਪਵਾਤਾ ਆਪਦੇ ਪਰਿਵਾਰ ਤੋਂ, ਉਹਨਾਂ ਤੋਂ ਪਾਸੇ ਕਰ ਲਿਆ।
ਉਸ ਬੰਦੇ ਨੂੰ ਕੋਈ ਲਾਲਚ ਇਹਨਾਂ ਦੀ ਕੋਈ ਪ੍ਰਾਪਰਟੀ ਦਾ ਜਾਂ ਕੋਈ ਹੋਰ ਕੋਈ ਗੱਲਬਾਤ ਸੀ? ਜਿਵੇਂ ਇਹ ਕਿਹਾ ਗਿਆ ਕਿ ਕੁਲਵੰਤ ਸਿੰਘ ਨੇ ਇਹਨਾਂ ਤੋਂ 20 ਲੱਖ ਲੈਣਾ ਸੀ, ਕਿਸੇ ਨੇ ਇਹ ਵੀ ਕਿਹਾ ਵੀ ਨਜਾਇਜ਼ ਸਬੰਧਾਂ ਦਾ ਕਰਕੇ ਇਹ ਹੋ ਗਿਆ, ਕੀ ਕੋਈ ਇਸ ਗੱਲ ਦਾ ਪ੍ਰੋਪਰ ਪਤਾ ਲੱਗਿਆ?
ਨਹੀਂ ਜੀ, ਇਹ ਪਤਾ ਕੀ ਹੈ, ਨਰਮ ਪਰਿਵਾਰ ਸੀ ਇਹ, ਉਹ ਇਹੋ ਜਿਹਾ ਨਜਾਇਜ਼ ਸੰਬੰਧ ਵਾਲੀ ਕੋਈ ਗੱਲਬਾਤ ਨਹੀਂ। ਇਹ ਪਰਿਵਾਰ ਉਹਨੇ ਵਿਸ਼ਵਾਸ ਹੀ ਇੰਨਾ ਕਰਦਾ ਸੀ, ਮੰਨੋ ਇੱਕ ਘਰ ਦੇ ਮੈਂਬਰ ਜੇ ਵਾਂਗੂ ਬਣ ਚੁੱਕਿਆ ਸੀ।
ਜੀ
ਉਹਨੂੰ ਸਿਰਫ ਉਹਨੇ ਫਿਰ ਇੱਕ ਵਜ੍ਹਾ ਉਹਨੂੰ ਲਾਲਚ ਆ ਗਿਆ ਇੱਥੋਂ, ਜਦੋਂ ਇਹ ਪੈਸੇ ਟਕੇ ਜੀ ਵੀ ਉਹ ਵਰਤਣ ਲੱਗ ਗਿਆ ਜਾਂ ਉਹਨੂੰ ਦੇਣ ਲੱਗ ਗਏ, ਉਹ ਉਹਨੂੰ ਉੱਥੋਂ ਫਿਰ ਲਾਲਚ ਜਾਗ ਪਿਆ। ਉਹਨੇ ਫਿਰ ਪਲਾਨ ਬਣਾ ਕੇ ਸ਼ਰੀਕਾਂ ਨਾਲ ਫਰਕ ਪਵਾ ਕੇ ਇਹਦਾ ਵਾਹਣ ਬਕਾਇਆ ਜੀ ਪਹਿਲਾਂ।
ਕਿੰਨੀ ਜ਼ਮੀਨ ਵਕਾਈ ਜੀ?
6.75 ਕਿੱਲੇ ਵਾਹਣ ਦੇ ਬਕਾਏ ਜੀ ਇਹਨੇ।
ਜਿੰਨੇ ਸੀ ਇਹਨਾਂ ਕੋਲ?
ਜਿੰਨੇ ਸੀ ਸਾਰੀ ਟੋਟਲ ਜ਼ਮੀਨ ਇਹਨੇ ਬਕਾ ਕੇ ਫਿਰ ਇਹਨੇ ਕਿਸੇ ਦੂਰ ਕਿਸੇ ਪਾਸੇ ਨੇ ਜ਼ਮੀਨ ਲੈ ਕੇ ਦਿੱਤੀ ਉਹਨਾਂ ਨੂੰ। ਉਹ ਥੋੜੀ ਲੈਤੀ, ਉਹ ਤਾਂ ਸੁਣਨ ਦੇ ਵਿੱਚ ਆਇਆ ਵੀ ਉਹ ਇੱਕ ਤਬਾਦਲਾ ਹੀ ਕਰਾਇਆ ਸੀਗਾ, ਵਿੱਚੋਂ ਪੈਸਾ ਆਪ ਖਾਧਾ। ਤਬਾਦਲੇ 'ਚ ਵੀ ਉਹ 6.75 ਕਿੱਲਿਆਂ ਤੋਂ 4 ਕਿੱਲੇ ਵਾਹਣ ਦੇ ਰਹਿ ਗਏ ਸੀ, 4 ਕਿੱਲੇ ਗਾਹਾਂ ਲੈ ਕੇ ਦਿੱਤੇ ਸੀ।
ਵਕਾਏ 6.75 ਕਿੱਲੇ?
ਹਾਂ, ਬਕਿਆਏ 6.75 ਕਿੱਲੇ
ਜੀ। ਤੁਸੀਂ ਇਹ ਦੇਖੋ, ਇਹ ਜ਼ਰੂਰ ਹੁੰਦਾ ਕਿ ਜਿਹੜਾ ਇਹ ਭੈਣ ਜੀ ਸੀਗੇ, ਉਹਦੇ ਘਰ ਵਾਲੇ ਦੀ ਮੌਤ ਹੋ ਗਈ ਸੀ, ਦੋ ਬੱਚੇ ਸੀ, ਪਰ ਜਿਹੜੇ ਨਾਲ ਇਹ ਆਂਢੀ ਗੁਆਂਢੀ ਵੀ ਸੀ, ਉਹਦੇ ਸਕਾ ਪਰਿਵਾਰ ਵੀ ਸੀ, ਉਹ ਪਿੰਡ ਦੇ ਵਿੱਚੋਂ ਕੋਈ ਬੰਦੇ ਨੇ ਵਿੱਚ ਪੈ ਕੇ ਆਪਦਿਆਂ ਨੂੰ ਪਾਸੇ ਕਰ ਦਿੱਤਾ ਤੇ ਬਗਾਨਿਆਂ ਤੇ ਵਿਸ਼ਵਾਸ ਕਰਨ ਦਾ ਜਿਹੜਾ ਨਤੀਜਾ ਇਹ ਪਰਿਵਾਰ ਦੇ ਤਿੰਨਾਂ ਜੀਆਂ ਨੂੰ ਆਪਣੀ ਜਾਨ ਦੇ ਕੇ ਭੁਗਤਣਾ ਪਿਆ। ਵੇਖੋ, 6.75 ਕਿੱਲੇ ਜ਼ਮੀਨ ਜਿਹੜੀ ਵਕਾ ਕੇ 4 ਕਿੱਲੇ ਇਹਨਾਂ ਨੂੰ ਦਵਾ ਦਿੱਤੀ ਗਈ, ਬਾਕੀ ਜਿਹੜੇ ਸੀਗੀ ਜ਼ਮੀਨ ਉਹਦੇ ਪੈਸੇ ਕਿੱਧਰ ਗਏ, ਕਦੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਦੱਸੀ ਇਸ ਪਰਿਵਾਰ ਨੂੰ। ਫਿਰ ਘਟਨਾ ਨੂੰ ਅੰਜਾਮ ਕਿੰਨੇ ਇਹਨਾਂ ਨੂੰ ਕਿਤੇ ਲੈ ਕੇ ਗਿਆ ਸੀ ਉਹ?
ਹਾਂਜੀ, ਇਹ ਘਟਨਾ ਨੂੰ ਇਹਨਾਂ ਨੂੰ ਨਾ ਜਦੋਂ ਕੁਛ ਇਹਨਾਂ ਨੂੰ ਪਿੱਛੋਂ ਪਤਾ ਲੱਗ ਗਿਆ ਸੀ ਵੀ ਸਾਡੀ ਜ਼ਮੀਨ ਇਹਨੇ ਕਿਸੇ ਬਹਾਨੇ ਨਾਲ ਬਕਾਤੀ, ਸਾਡੇ ਕੋਲੇ ਕੁਛ ਨਹੀਂ ਰਿਹਾ। ਜਾਂ ਤਾਂ ਇਹਨਾਂ ਨੇ ਕਿਹਾ ਵੀ ਸੂਸਾ ਪੈਸੇ ਮੰਗੇ ਜਾਂ ਕੁਛ ਵੀ, ਜੇ ਆਪਾਂ ਕਹਿੰਦੇ ਹਾਂ 20 ਲੱਖ, ਜਿਵੇਂ ਇਹਨੇ ਕਿਹਾ ਹੈਗਾ ਵੀ 20 ਲੱਖ ਦਾ ਮੇਰਾ ਰੌਲਾ, ਜੇ 20 ਲੱਖ ਦਾ ਨਹੀਂ ਜੀ, ਇਹ ਘੱਟ ਤੋਂ ਘੱਟ 6 ਤੋਂ 7 ਕਰੋੜ ਰੁਪਏ ਦਾ ਘਪਲਾ ਹੈ।
ਜੀ।
ਹਾਂਜੀ, ਪ੍ਰਾਪਰਟੀ ਬਹੁਤ ਜ਼ਿਆਦਾ ਮਹਿੰਗੀ ਹੈ।
ਜੀ।
6 ਤੋਂ 7 ਕਰੋੜ ਰੁਪਏ ਦਾ ਘਪਲਾ, ਕਿਉਂਕਿ ਜਿਹੜਾ ਠੇਕਾ ਮਿਲਦਾ ਸੀ ਪਹਿਲਾਂ, ਇਹ ਠੇਕਾ ਵੀ ਵਰਤਦਾ ਰਿਹਾ।
ਜੀ।
ਉਹ ਬੰਦੇ ਨੇ ਉਹਦੇ ਕੋਲੇ ਜ਼ਮੀਨ ਉਹ ਆਪਦੀ ਵੇਚ ਚੁੱਕਿਆ ਸੀ ਪਹਿਲਾਂ, 1.5 ਕਿੱਲਾ ਜ਼ਮੀਨ ਖਰੀਦ ਚੁੱਕਿਆ ਉਹ।
ਅੱਛਾ ਜੀ।
ਉਹਨੇ ਪ੍ਰੋਪਰ ਪਿੰਡ ਦੇ ਵਿੱਚ ਥਾਂ ਲੈ ਕੇ ਆਪਦਾ ਜਿਹੜਾ ਜੱਦੀ ਸੀ ਉਹ ਛੱਡ ਕੇ ਥਾਂ ਲੈ ਕੇ ਉਹਦੇ ਉੱਤੇ 70-80 ਲੱਖ ਰੁਪਏ ਦੀ ਕੋਠੀ ਖੜੀ ਕੀਤੀ।
ਉਸ ਤੋਂ ਬਾਅਦ ਬੰਦੇ ਨੇ ਆਪਦਾ ਜਿਹੜਾ ਬੱਚਾ ਸੀ ਬਾਹਰ ਤੋਰਨ ਵਾਸਤੇ ਉਹ 'ਤੇ 30 ਲੱਖ ਰੁਪਈਆ ਲਾਇਆ।
ਇਹ ਇੰਨਾ ਕੁਛ ਉਹਨੇ ਜ਼ਮੀਨ ਲਈ, ਘਰ ਪਾਇਆ, ਬੱਚਾ ਬਾਹਰ ਭੇਜਿਆ, ਜਦੋਂ ਦੇ ਇਹਨਾਂ ਨਾਲ ਲਿੰਕ ਬਣੇ ਉਦੋਂ ਬਾਅਦ ਇਹ ਸਾਰਾ ਕੁਝ?
ਹਾਂਜੀ, ਸਾਰਾ ਕੁਝ ਉਹਦੇ ਆ, ਕਿਉਂਕਿ ਉਹਦੇ ਕੋਲੇ ਆਮਦਨ ਦਾ ਕੋਈ ਵੀ ਸੋਰਸ ਨਹੀਂ। ਇੱਕ ਛੋਟੀ ਜਿਹੀ ਪਰਚੂਨ ਦੀ ਦੁਕਾਨ ਹੈ, ਉਹ ਵੀ ਉਹ ਕਿਤੇ ਬਹਿੰਦਾ ਸੀ ਉਹ 'ਚ, ਕਿਤੇ ਨਾ ਬਹਿੰਦਾ ਸੀ। ਉਹਦੇ ਕੋਲੇ ਆਮਦਨ ਦਾ ਕੋਈ ਸੋਰਸ ਨਹੀਂ।
ਉਹਦੇ ਪਰਿਵਾਰ 'ਚ ਕੌਣ ਕੌਣ ਹੈ?
ਉਹਦੇ ਪਰਿਵਾਰ 'ਚ ਉਹਦਾ ਬੇਟਾ ਤੇ ਉਹਦੇ ਘਰ ਵਾਲੀ।
ਉਹਨਾਂ ਨੇ ਕਦੇ ਨਹੀਂ ਪੁੱਛਿਆ ਸੀ ਵੀ ਪਰਚੂਨ ਦੀ ਦੁਕਾਨ 'ਚੋਂ ਤਾਂ ਇੰਨੇ ਪੈਸੇ ਨਹੀਂ ਬਣਦੇ ਆ, ਕੋਠੀ ਪਾਲੀ, ਜ਼ਮੀਨ ਲੈ ਲਈ, ਕਦੇ ਕੋਈ ਗੱਲ?
ਦੇਖੋ ਜੀ, ਗੱਲ ਸੁਣੋ, ਪਰਿਵਾਰ ਨੂੰ ਪਤਾ ਹੀ ਸੀ, ਪਰਿਵਾਰ ਨੂੰ ਪਤਾ ਹੋਊ ਵੀ ਮੇਰੇ ਆਦਮੀ, ਇਹਦੀ ਜਨਾਨੀ ਉਹਨੂੰ ਪਤਾ ਹੀ ਹੋਊ ਵੀ ਇਹਦੇ ਕੋਲ ਕੋਈ ਆਮਦਨ ਦਾ ਤਾਂ ਸਾਧਨ ਨਹੀਂ, ਪੈਸਾ ਕਿੱਥੋਂ ਆਉਂਦਾ। ਫਿਰ ਪੁੱਛਿਆ ਹੀ ਹੋਊ, ਇਹਨੇ ਦੱਸਿਆ ਹੀ ਹੋਊ, ਹਾਂ ਪੈਸਾ ਤਾਂ ਮੈਂ, ਤੁਸੀਂ ਚੁੱਪ ਕਰੋ, ਮੈਂ ਤਾਂ ਆਹ ਚੀਜ਼ ਐਂ ਲਿਆਉਣਾ ਗਾ, ਉਹ ਦੱਸਿਆ ਹੀ ਹੋਊ ਉਹਨੇ।
ਫਿਰ ਹੁਣ ਮੌਤ ਦਾ ਕੀ ਉਹਨੇ ਮੰਨਿਆ ਕੀ ਆ ਉੱਥੇ ਜੀ ਪੁਲਿਸ ਕੋਲੇ?
ਉਹਨੇ ਮੰਨਿਆ ਜੀ, ਕਹਿੰਦਾ ਵੀ ਮੈਂ ਇਹਨਾਂ ਨੂੰ ਇੱਥੋਂ ਤਿੰਨਾਂ ਨੂੰ ਆਪਦੇ ਵੀ ਨੈਣਾ ਦੇਵੀ ਲੈ ਕੇ ਜਾਂਦਾ ਪਹਿਲਾਂ। ਉਹ ਨੈਣਾ ਦੇਵੀ ਮੰਨ ਜੇ ਪੁਲਿਸ ਦੇ ਦੱਸਣ ਅਨੁਸਾਰ ਜਿਹੜੀ ਫੋਟੋ ਆ ਜਾਏ, ਉੱਥੇ ਆ ਗਈ, ਕਮਰਾ ਲਿਆ ਇਹਨਾਂ ਨੇ ਚਾਰਾਂ ਜਾਣਿਆਂ ਨੇ ਤੇ ਤਿੰਨੇ ਜੀ, ਉਹ ਵੀ ਨਾਲ ਰਿਹਾ, ਗੱਡੀ ਤੇ ਲੈ ਕੇ ਗਿਆ। ਗੱਡੀ ਤੇ ਇਹਨੇ ਮੰਨਿਆ ਵੀ ਇੱਥੋਂ ਇਹਨਾਂ ਨੇ ਬੱਸ ਚਾੜੇ ਤਿੰਨੇ ਜੀ, ਆਪ ਇਹ ਧੂਰੀ ਆ, ਧੂਰੀ ਤੋਂ ਇਹਨਾਂ ਨੇ ਗੱਡੀ ਦੇ ਵਿੱਚ ਬਹਾਏ, ਧੂਰੀ ਤੋਂ ਲਿਜਾ ਕੇ ਨੈਣਾ ਦੇਵੀ ਗਏ। ਨੈਣਾ ਦੇਵੀ ਇੱਕ ਰਾਤ ਰਹਿ ਕੇ, ਰਾਤ ਰਹੇ ਜਾਂ ਕਿੰਨਾ ਚਿਰ ਰਹੇ, ਉਹ ਪੁਲਿਸ ਵਾਲਿਆਂ ਨੂੰ ਜਾਣਕਾਰੀ ਵੀ ਉੱਥੋਂ ਕਮਰਾ ਲਿਆ, ਕਮਰੇ ਚੋਂ ਨਿਕਲਦੇ ਵੀ ਸਾਰਾ ਕੁਝ ਫੋਟੋ ਜਾ ਗਈ। ਉਸ ਤੋਂ ਬਾਅਦ ਇਹ ਉੱਥੋਂ ਤੁਰ ਕੇ ਲਿਆ ਕੇ ਵੀ ਆਪਾਂ ਨਾ ਇੱਕ ਉਪਾਅ ਦੇ ਤੌਰ ਤੇ ਨਾਰੀਅਲ ਵਗੈਰਾ ਜਾਂ ਸਤਨਾਜਾ ਵਗੈਰਾ ਵੀ ਉਹ ਪਾਉਣਾ ਗਾ। ਉਹ ਇਹਨੇ ਫਿਰ ਜੋ ਰਾਜਪੁਰੇ ਕੋਲੇ ਕੋਈ ਨਹਿਰ ਪੈਂਦੀ ਹੈ ਖੇੜੀ ਵਾਲੀ, ਉਹਦੇ ਕੋਲੇ ਲਿਆਂਦੇ ਇਹ ਤਿੰਨੇ ਜੀ।
ਜੀ।
ਮੁੰਡੇ ਨੂੰ ਇਹਨੇ ਗੱਡੀ ਦੇ ਵਿੱਚ ਬਹਾ ਕੇ ਉਹਨਾਂ ਨੂੰ ਕਹਿੰਦਾ ਵੀ ਆਪਾਂ ਢਾਲਾ ਕਰ ਦਈਏ, ਵੀ ਜਾਓ ਜਿਹੜੀ ਚੀਜ਼ ਆ ਵੀ ਉਹ ਤੇਰਦੀ ਆਪਾਂ। ਇਹਨਾਂ ਨੂੰ ਨਹਿਰ ਦੇ ਕਿਨਾਰੇ ਲੈ ਗਿਆ ਉਹਦੇ ਦੱਸਣ ਅਨੁਸਾਰ, ਜਿਹੜਾ ਜਹਾਂ ਦੋਹਾਂ ਜਣਿਆਂ ਨੂੰ, ਮਾਵਾਂ ਧੀਆਂ ਨੂੰ, ਬੱਚੇ ਨੂੰ ਉਹ ਗੱਡੀ ਦੇ ਵਿੱਚ ਹੀ ਬਹਾ ਗਿਆ।
ਤਿੰਨਾਂ ਜਣਿਆਂ ਨੂੰ, ਮਾਵਾਂ ਧੀਆਂ ਨੂੰ,
ਉੱਥੇ ਇਹਨੇ ਫਿਰ ਇਹ ਦੱਸਿਆ ਵੀ ਅਸੀਂ ਉਹ ਪਾ ਕੇ ਜਦੋਂ ਪਾਇਆ ਜਾਂ ਦੀਵੇ ਲਾਏ, ਜਦੋਂ ਦੀਵੇ ਲਾਏ ਉਦੋਂ ਇਹਨੇ ਦੋਹਾਂ ਮਾਵਾਂ ਧੀਆਂ ਨੂੰ ਨਹਿਰ 'ਚ ਧੱਕਾ ਦਿੱਤਾ।
ਅੱਛਾ ਜੀ।
ਹਾਂਜੀ। ਉਸ ਤੋਂ ਬਾਅਦ ਇਹਨੇ ਬੱਚੇ ਕੋਲੇ ਆ ਕੇ ਕਹਤਾ ਵੀ ਉਹ ਤਾਂ ਤਿਲਕ ਕੇ ਨਹਿਰ 'ਚ ਡਿੱਗ ਪਈਆਂ, ਵੀ ਉੱਥੇ ਗਿਆ ਹੋਣਾ, ਦੇਖਿਆ ਹੋਣਾ, ਉਹ ਲੰਘ ਗਿਆ। ਉਸ ਤੋਂ ਬਾਅਦ ਇਹਨੇ ਗੱਡੀ 'ਚ ਬਹਾ ਕੇ ਸ਼ਰਾਬ ਲਈ ਇੱਕ ਬੋਤਲ, ਉਹਦੇ ਦੱਸਣ ਦਾ ਸੀ ਸ਼ਰਾਬ ਲਈ। ਬੱਚਾ ਮੰਨ ਕੇ ਇੰਨਾ ਚੰਗਾ ਸੀਗਾ, ਉਹ ਨਸ਼ੇ ਨੁਸ਼ੇ ਵਾਲਾ ਕੁਛ ਵੀ ਨਹੀਂ ਸੀ, ਉਹ ਕਿਸੇ ਬੱਚੇ ਨਾਲ ਉਹਦਾ ਮੇਲ ਮਿਲਾਪ ਹੀ ਨਹੀਂ ਸੀ, ਬਾਹਰ ਬਹਿੰਦਾ ਉੱਠਦਾ ਹੀ ਨਹੀਂ ਸੀ ਕਿਸੇ ਬਾਅਦ। 21ਵਾਂ ਸਾਲ ਬੱਚੇ ਨੂੰ ਲੱਗਿਆ ਹੋਇਆ ਸੀ, ਬਹੁਤ ਜ਼ਿਆਦਾ ਨਰਮ ਸੀ, ਨਸ਼ੇ ਵਾਲਾ ਤਾਂ ਹੈ ਹੀ ਨਹੀਂ ਸੀ ਉਹ ਬੱਚਾ। ਤੇ ਉਸ ਤੋਂ ਬਾਅਦ ਉਹਨੇ ਉਹਨੂੰ ਪਿਆ ਕੇ ਉਹ ਨਹਿਰ ਤੋਂ ਲਿਆ ਕੇ ਬੱਚੇ ਨੂੰ ਪਟਿਆਲੇ ਆਪਣੀ ਜਿਹੜੀ ਭਾਖੜਾ ਹੈਗੀ ਉੱਥੇ ਲਿਆਇਆ।
ਜੀ। ਜੀ।
ਉੱਥੇ ਉਹਦੇ ਅਨੁਸਾਰ ਵੀ ਅਸੀਂ ਗੱਡੀ ਸੜਕ ਤੇ ਲਾਈ ਸਾਈਡ ਤੇ, 1 ਕਿਲੋਮੀਟਰ ਅੰਦਰ ਜਾ ਕੇ ਉਹਨੂੰ ਕਹਿੰਦਾ ਵੀ ਆਪਾਂ ਇਹ ਨਹਿਰ ਦੇ ਵਿੱਚ ਦੇਖੀਏ, ਨਹਿਰ ਦੇ ਕੋਲੇ ਕਰਕੇ ਬੱਚੇ ਨੂੰ ਵੀ ਉਹ ਨਹਿਰ 'ਚ ਧੱਕਾ ਦਿੱਤਾ ਨੇ, ਭਾਖੜਾ ਨਹਿਰ 'ਚ।
ਵੇਖੋ ਕਹਾਣੀ ਕਿਸ ਤਰੀਕੇ ਦੇ ਨਾਲ ਆ। ਇੱਕ ਮੈਂ ਇਹ ਕਹਾਂ ਵੀ ਧਾਰਮਿਕ ਸਥਾਨ ਤੇ ਲਿਜਾ ਕੇ ਰੱਬ ਦੇ ਨਾਂ ਦਾ ਓਟ ਆਸਰਾ ਲੈ ਕੇ, ਇੱਕ ਆਹ ਜਿਹੜੇ ਆਪਾਂ ਵਹਿਮ ਭਰਮ ਮੰਨਦੇ ਆ ਉਹਨਾਂ ਦਾ ਹੀ ਇੱਕ ਹਵਾਲਾ ਦੇ ਕੇ ਪਤਾ ਨਹੀਂ ਪਰਿਵਾਰ ਨੂੰ ਕੀ ਕੁਛ ਕਿਹਾ ਹੋਊ, ਕੀ ਕੁਛ ਵਾਪਰਿਆ ਹੋਊਗਾ। ਫਿਰ ਇੱਥੇ ਘਰ ਦੇ ਵਿੱਚ ਤੇ ਤਿੰਨੇ ਜੀ ਸੀ, ਫਿਰ ਇਹਨਾਂ ਦਾ ਕਿਵੇਂ ਪਤਾ ਲੱਗਦਾ?
ਇਹਨਾਂ ਦਾ ਪਤਾ ਐਂ ਲੱਗਦਾ ਜੀ, ਇਹਨਾਂ ਨੇ ਨਾ ਆਪਣੇ ਰਿਸ਼ਤੇਦਾਰ ਆ ਇਹਨਾਂ ਦੇ ਬਰਨਾਲੇ, ਉਹਨਾਂ ਨਾਲ ਗੱਲਬਾਤ ਕਰੀ ਸੀ। ਜਿਹੜਾ ਕਪਾਲ ਮੋਚਨ ਮੇਲਾ ਚੱਲਦਾ ਸੀ, ਉਹਨਾਂ ਰਿਸ਼ਤੇਦਾਰਾਂ ਨਾਲ ਇਹਨੇ ਕਪਾਲ ਮੋਚਨ ਜਾਣਾ ਸੀ ਉਹਨਾਂ ਨੇ ਜਦੋਂ 30 ਤਰੀਕ ਨੂੰ ਫੋਨ ਕਰਿਆ ਸਵੇਰੇ 30 ਤਰੀਕ ਨੂੰ ਜਦੋਂ ਫੋਨ ਕਰਿਆ ਉਹਨਾਂ ਨੇ, ਇਹਨਾਂ ਨੇ ਫੋਨ ਨਹੀਂ ਚੱਕੇ ਫੋਨ ਇਹਨਾਂ ਦੇ ਬੰਦ, ਬੱਚੇ ਦਾ ਵੀ ਫੋਨ, ਇਹਨਾਂ ਕੋਲੇ ਤਿੰਨ ਫੋਨ ਸੀ ਜੀ, ਤਿੰਨੇ ਬੰਦ।
ਜੀ। ਜੀ, ਜੀ।
ਉਸ ਤੋਂ ਬਾਅਦ ਉਹਨਾਂ ਨੇ ਗੌਰ ਕਰੀ, ਫਿਰ ਇਹਦੇ ਪਿੰਡ ਵਾਲਿਆਂ ਨੂੰ ਭਦੌੜ ਫੋਨ ਲਾਇਆ, ਇਹਦਾ ਪੇਕਾ ਪਰਿਵਾਰ ਭਦੌੜ ਸੀ, ਉਹਨਾਂ ਨੂੰ ਫੋਨ ਲਾਇਆ, ਇਹਦੇ ਭਰਾ ਨੂੰ ਫੋਨ ਲਾਇਆ, ਉਹਨੇ ਫੋਨ ਲਾਏ, ਉਹਨੇ ਚੱਕਿਆ ਉਹਨੂੰ। ਫਿਰ ਬੰਨ ਦਿਨੇ ਤਾਂ ਉਹ ਭੱਜਿਆ ਨੱਠਿਆ, ਉਹ ਬੰਦੇ ਨੂੰ ਫੋਨ ਕਰਿਆ ਹੋਊ ਇਹਨਾਂ ਨੇ, ਪੁੱਛਿਆ ਹੋਊ ਵੀ ਕਿੱਥੇ ਨੇ, ਵੀ ਚਾਬੀਆਂ ਉਹਦੇ ਕੋਲੇ ਸੀ, ਕਿਉਂ ਕੁੱਤੀ ਸੀ ਇੱਥੇ, ਕੁੱਤੀ ਨੂੰ ਉਹ ਰੋਟੀ ਤੇ ਦੁੱਧ ਦੱਧ ਪਾ ਕੇ ਜਾਂਦਾ ਸੀਗਾ। ਉਸਨੇ ਜਦੋਂ ਫਿਰ ਉਹ ਸ਼ਾਮ ਨੂੰ ਆਏ ਜੀ, ਕਰੀਬ ਮੇਰੇ ਖਿਆਲ ਚ ਵੀ 6:30 7 ਵਜੇ ਮੂੰਹ ਨੇਰੇ ਆਏ ਉਹ, ਉਹਨਾਂ ਨੇ ਇਹ ਸੱਦਿਆ। ਮੈਂ ਇੱਥੇ ਨਾਲ ਹੀ ਰਹਿਰਾਸ ਦਾ ਪਾਠ ਕਰਦਾ ਹੁੰਦਾ, ਸਾਡੇ ਸਥਾਨ ਬਣਿਆ। ਮੈਂ ਪਾਠ ਕਰਕੇ ਆਇਆ ਜਦੋਂ ਮੇਰੇ ਘਰ ਵਾਲੀ ਕਹਿੰਦੀ ਵੀ ਅੰਦਰ ਰੌਲਾ ਪੈਂਦਾ ਇਹਨਾਂ ਦੇ ਕੋ ਸਾਡੀ ਵੀ ਇਹਨਾਂ ਨਾਲ ਬਣਦੀ ਨਹੀਂ ਸੀ, ਸਾਡਾ ਵੀ ਤੋੜਿਆ ਵਾ ਸੀ ਉਸੇ ਬੰਦੇ ਕਰਕੇ ਹੀ ਬਸ ਅਸੀਂ ਉਹਨੂੰ ਕੌੜਦੇ ਸੀਗੇ, ਉਹਦੇ ਕਰਕੇ ਸਾਡਾ ਇਹਨਾਂ ਨਾਲ ਹੈ ਨਹੀਂ ਸੀ।
ਜੀ।
ਤੇ ਚਲੋ ਮੈਂ ਕਿਹਾ ਵੀ ਦੇਖਦੇ ਆ ਕੋਈ ਨਹੀਂ। ਜਦੋਂ ਉਹ ਬਾਹਰਲੇ ਪਾਸੇ ਨੂੰ ਆਏ ਨੇ, ਮੈਂ ਇੱਥੇ ਬਾਹਰ 'ਚ ਖੜ ਕੇ ਖੜ ਗਿਆ ਜੀ। ਉਹ ਬਾਈ ਮੇਰੇ ਕੋਲੇ ਜਾਣਦਾ ਸੀ, ਹੁਣ ਇੱਥੇ ਗੁਆਂਢ 'ਚ ਤਾਂ ਆਉਂਦੇ ਸੀ, ਰਿਸ਼ਤੇਦਾਰ ਸੀ, ਉਹ ਮੇਰੇ ਕੋਲੇ ਆ। ਮੈਂ ਕਹਿੰਦਾ ਵੀ ਬਾਈ ਇਹਨਾਂ ਦਾ ਕੁਛ ਪਤਾ ਲੱਗਿਆ ਹੋਵੇ ਕੀ ਹੈ? ਮੈਂ ਕਿਹਾ ਬਾਈ ਗੱਲ ਦੱਸ ਕੀ ਹੋ ਗਈ? ਕਹਿੰਦਾ ਯਾਰ ਗੱਲ ਤਾਂ ਆਹ ਹੋ ਗਈ। ਮੈਂ ਕਿਹਾ ਯਾਰ ਸਾਨੂੰ ਤਾਂ, ਅਸੀਂ ਕੰਧ ਨਾਲ ਬੈਠਾ, ਸਾਨੂੰ ਤਾਂ ਪਤਾ ਹੀ ਨਹੀਂ ਇਹ ਚੀਜ਼ ਦਾ ਭੋਰਾ ਵੀ। ਮੈਂ ਕਿਹਾ ਤੁਸੀਂ ਯਾਰ ਪਹਿਲਾਂ ਬਿੜਕ ਨਾ ਕਰੀ। ਕਹਿੰਦਾ ਯਾਰ ਅਸੀਂ ਤਾਂ ਫੋਨ ਐਂ ਕਰਕੇ ਲਾਇਆ, ਉਹਨੇ ਆ ਕਹਾਣੀ ਦੱਸੀ ਵੀ ਸਾਨੂੰ ਤਾਂ ਫੇਰ ਪਤਾ ਲੱਗਿਆਗਾ। ਮੈਂ ਕਿਹਾ ਵੀ ਤੁਸੀਂ ਫਿਰ ਰਾਬਟ ਦਿਓ ਨਾਲ ਦੀ ਨਾਲ। ਉਹ ਚੱਲ ਉਹ ਕਾਂਤੀ ਵੀ ਉਸ ਟਾਈਮ ਨਾਲ ਸੀ ਉਹਨਾਂ ਦੇ।
ਅੱਛਾ ਜੀ।
ਉਹਨਾਂ ਨੇ ਸੱਦਿਆ ਸੀ ਨਾ, ਉਹ ਕੁੰਜੀਆਂ ਵੀ ਉਹਦੇ ਕੋਲੇ ਸੀ, ਉਸੇ ਨੇ ਗੇਟ ਖੋਲ੍ਹਣਾ ਸੀ। ਉਹਨਾਂ ਨੇ ਸੱਦ ਕੇ ਜਦੋਂ ਵੀ ਉਹਨਾਂ ਨੇ ਵੀ ਪੁੱਛਿਆ, ਉਹ ਕਹਿੰਦਾ ਵੀ ਸਰਪੰਚ ਨਾਲ ਵੀ ਉਹਨੇ ਗੱਲ ਕਰਾਈ ਮੇਰੇ ਖਿਆਲ 'ਚ, ਤੇ ਵੀ ਸਵੇਰੇ ਆਵਾਂਗੇ। ਜਦੋਂ ਸਵੇਰੇ ਉਹਨਾਂ ਨੇ ਫੋਨ ਕਰਿਆ ਵੀ ਆਪਾਂ ਰਾਬਟ ਕਰੀਏ, ਤਾਂ ਇਹ ਬੰਦਾ ਮੁੱਕਰ ਗਿਆ।
ਅੱਛਾ ਜੀ।
ਕਹਿੰਦਾ ਵੀ ਮੈਂ ਨਹੀਂ ਆਉਂਦਾ। ਉਹ ਕਹਿੰਦੇ ਵੀ ਤੂੰ ਸਰਪੰਚ ਨੂੰ ਲੈ ਕੇ ਆ ਜਾ। ਉਹਨਾਂ ਨੇ ਸਰਪੰਚ ਨਾਲ ਰਾਬਤਾ ਕਾਇਮ ਕਰਿਆ, ਉਸ ਤੋਂ ਬਾਅਦ ਉਹਨਾਂ ਨੇ ਰਾਬਟ ਦੇਤੀ। ਉਸ ਤੋਂ ਬਾਅਦ ਇਹਨੇ ਢਗਵੰਜ ਬਣਾਇਆ, ਕਿਸੇ ਨਹਿਰ ਤੇ ਜਾ ਕੇ ਵੀਡੀਓ ਬਣਾਈ, ਉਹਨਾਂ ਦਾ ਨਾਂ ਧਰ ਕੇ ਕਹਿੰਦਾ ਵੀ ਇਹ ਮੈਨੂੰ ਹੈਰਾਨ ਕਰਦੇ ਨੇ, ਇਹਨਾਂ ਦੇ ਰਿਸ਼ਤੇਦਾਰਾਂ ਦੀਆਂ ਚਾਬੀਆਂ ਮੇਰੇ ਕੋਲੇ ਸੀ, ਇਹ ਕਹਿੰਦੇ ਵੀ ਉਹਨਾਂ ਨੂੰ ਮਾਰਤਾ ਜੀ, ਐਂ ਕਰਤਾ, ਮੈਂ ਸੁਸਾਈਡ ਕਰ ਰਿਹਾ, ਮੇਰੇ ਪਿੰਡ 'ਚ ਬਦਨਾਮੀ ਹੋ ਜੂ, ਐਂ ਹੋ ਜੂਗੀ, ਵੀ ਮੈਂ ਕੁਛ ਨਹੀਂ ਕਰਿਆ, ਮੈਂ ਮਰਦਾ ਗਾ।
ਅੱਛਾ ਜੀ।
ਉਦੋਂ ਬਾਅਦ ਜੀ ਉਹਨੇ ਆਪਦਾ ਫੋਨ ਉੱਥੇ ਹੀ ਖਤਮ ਕਰਤਾ, ਚਾਹੇ ਨਹਿਰ 'ਚ ਸਿੱਟਤਾ, ਚਾਹੇ ਜਿਵੇਂ ਮਰਜ਼ੀ ਕੁਛ ਵੀ ਉਹਨੇ ਬੰਦ ਕਰ ਹਾਂ, ਇਸ ਨੇ ਇੱਥੇ ਨਿਕਲੇ, ਉੱਥੋਂ ਬੰਦ ਕਰਕੇ ਬੰਦਾ ਗਾਇਬ ਹੋ ਗਿਆ ਜੀ।
ਲੋਕੇਸ਼ਨ ਇੱਥੇ ਨਿਕਲੇ। ਜੀ।
ਉਦੋਂ ਬਾਅਦ ਪੁਲਿਸ ਨੇ ਮਨ ਕੋਈ ਬਾਹਲੀ ਨਾ ਦਿਲਚਸਪੀ ਪਹਿਲਾਂ ਦਿਖਾਈ ਨਹੀਂ ਹੈਗੀ 4 ਤਰੀਕ ਤੱਕ। 4 ਤਰੀਕ ਨੂੰ ਜਦੋਂ ਥੋੜਾ ਜਿਹਾ ਲੋਕਾਂ ਦਾ ਪ੍ਰਭਾਵ ਪਿਆ ਹੈਗਾ, 4-5 ਤਰੀਕ ਨੂੰ, ਫਿਰ ਇਹਨਾਂ ਇਹ ਲੁਧਿਆਣੇ ਤੋਂ ਪੁਲਿਸ ਕਹਿੰਦੀ ਆ ਵੀ ਲੁਧਿਆਣੇ ਤੋਂ ਫੜਿਆ ਇਹ।
ਓਕੇ ਜੀ।
ਹਾਂ।
ਇਹਨਾਂ ਦੀਆਂ ਹੁਣ ਫਿਰ ਡੈੱਡ ਬੋਡੀਆਂ ਲੱਭੀਆਂ ਜਾਂ ਨਹੀਂ?
ਨਹੀਂ ਜੀ, ਇਹਨੇ ਜਿਹੜੇ ਬੱਚੇ ਦੀ ਡੈੱਡ ਬੋਡੀ ਅੱਜ ਤੱਕ ਨਹੀਂ ਲੱਭੀ ਹੈਗੀ।
ਜੀ।
ਤੇ ਜਿਹੜੀਆਂ ਉਹਨਾਂ ਦੀਆਂ ਡੈੱਡ ਬੋਡੀਆਂ ਸੀ ਉਹ 200 ਕਿਲੋਮੀਟਰ ਚੱਲ ਕੇ ਸਰਸੇ ਕੋਲੇ ਚਲੀਆਂ ਗਈਆਂ ਸੀ। ਉੱਥੇ ਉਹਨਾਂ ਨੇ ਆਪਣੇ ਨੇ ਜਿਹੜੇ ਗੋਤਾਖੋਰ ਹੁੰਦੇ ਨੇ ਜਾਂ ਸਮਾਜ ਸੇਵੀ ਹੁੰਦੇ, ਉਹਨਾਂ ਨੇ ਕੱਢ ਕੇ 72 ਘੰਟੇ ਰੱਖ ਕੇ, ਜੇ ਇਹ ਪੁਲਿਸ ਦੇ ਦੱਸਣ ਅਨੁਸਾਰ ਹੈ ਵੀ 72 ਘੰਟੇ ਰੱਖ ਕੇ ਉਹਨਾਂ ਨੇ ਆਪਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਾ ਕੇ ਉਹਨਾਂ ਨੇ ਉਹਨਾਂ ਦਾ ਉੱਥੇ ਹੀ ਸੰਸਕਾਰ ਕਰਤਾ।
ਵੇਖੋ, ਮੁੰਡੇ ਦੀ ਡੈੱਡ ਬੋਡੀ ਨਹੀਂ ਲੱਭੀ, ਕਿੰਨੇ ਦਿਨ ਹੋ ਗਏ ਇਸ ਘਟਨਾ ਨੂੰ ਹਨਾ। ਪਰ ਇੱਕ ਗੱਲ ਆ ਵੀ ਇਹ ਖਬਰ ਸੁਣੀ ਇਨਸਾਨੀਅਤ ਸ਼ਰਮਸ਼ਾਰ ਹੋਈ। ਹੁਣ ਪਿੰਡ ਤੌਰ ਤੇ ਪਿੰਡ ਕੋਈ ਉਪਰਾਲਾ ਕਰ ਰਿਹਾ ਵੀ ਵੇਖੋ ਮਾਰਨ ਵਾਲਾ ਵੀ ਪਿੰਡ ਦਾ ਤੇ ਮਰਨ ਵਾਲੇ ਵੀ ਪਿੰਡ ਦੇ ਸੀ, ਵੀ ਇਨਸਾਫ ਮਿਲ ਸਕੇ, ਇਨਸਾਨੀਅਤ ਤੌਰ ਤੇ ਪਿੰਡ ਕਰ ਰਿਹਾ?
ਦੇਖੋ ਜੀ, ਪਿੰਡ ਦੇ ਵਿੱਚ ਜੇ ਤੁਸੀਂ ਜਾਵੋਗੇ ਸਾਰੇ 'ਚ ਇੰਨਾ ਦੁੱਖ ਮਨਾਇਆ ਪਿੰਡ ਨੇ ਬਹੁਤ ਜ਼ਿਆਦਾ, ਕਿਉਂ ਪਾਪ ਹੀ ਬਹੁਤ ਵੱਡਾ ਹੋਇਆ ਜੀ। ਸਾਰਾ ਨਗਰ ਨਾਲ ਕੱਲ ਬਹੁਤ ਵੱਡਾ ਇਕੱਠ ਹੋਇਆ। ਪਰਸੋਂ ਵੀ ਪਿੰਡ ਦੇ ਵਿੱਚੋਂ ਮੇਨ ਪਤਵੰਤੇ ਸੱਜਣ ਹੋਰ SSP ਸਾਹਿਬ ਦੇ ਪੇਸ਼ ਹੋਏ। ਉੱਥੋਂ ਥੋੜੀ ਜੀ ਜਦੋਂ ਇਹਨਾਂ ਨੇ ਪ੍ਰੈਸ਼ਰ ਪਿਆ, ਲੀਡਰਾਂ ਤੋਂ ਵੀ ਫੋਨ ਕਰਾਏ ਗਏ, ਤਾਂ ਉੱਥੋਂ ਇਨਕੁਆਰੀ ਥੋੜੀ ਜੀ ਚੱਲੀ ਫਿਰ ਇਹਨਾਂ ਨੇ ਉਹਦੀ ਤੁਰੰਤ ਪ੍ਰੈਸ ਕਾਨਫਰੰਸ ਬੁਲਾ ਕੇ ਉਹਨੂੰ ਉੱਥੇ ਪ੍ਰੈਸ ਕਲੱਬ ਦੇ ਵਿੱਚ ਪੇਸ਼ ਕਰਕੇ ਉਦੋਂ ਬਾਅਦ ਇਹਨੇ ਪੇਸ਼ ਕਰਿਆ, ਜੱਜ ਸਾਹਿਬ ਦੇ ਕਰਿਆ ਹੋਊਗਾ, ਤੇ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਗਿਆ।
ਜੀ। ਜੀ।
ਮੇਰੇ ਖਿਆਲ 'ਚ ਵੀ 7 ਦਿਨਾਂ ਦਾ ਰਿਮਾਂਡ ਲਿਆ ਜੀ।
ਜੀ ਜੀ ਜੀ।
ਹਾਂ, ਉਸ ਤੋਂ ਬਾਅਦ ਇਹ ਗੱਲ ਇਹਨੇ ਸਾਰੀ ਆ ਜਿਹੜੀ ਕਹਾਣੀ ਆਪਾਂ ਦੱਸੀ ਹੈ, ਇਹ ਦੱਸੀ ਹੈ ਇਹਨੇ।
ਕੀ ਪਿੰਡ ਦੇ ਹੁਣ ਤੌਰ ਤੇ ਚਲੋ ਇਕੱਠ ਹੋਇਆ, ਪੰਚਾਇਤ ਆ, ਪਿੰਡ ਦੇ ਨਗਰ ਨਿਵਾਸੀ ਕੀ ਮੰਗ ਕਰਦੇ ਹੋ, ਕਿਹੋ ਜਿਹੀ ਸਜ਼ਾ ਇਹੋ ਜਿਹੇ ਬੰਦੇ ਨੂੰ ਮਿਲਣੀ ਚਾਹੀਦੀ ਹੈ?
ਉਹਨੂੰ ਅਸੀਂ ਤਾਂ ਕਹਿਣਾ ਜੀ ਇਹਨਾਂ ਨੂੰ ਤਿੰਨਾਂ ਨੂੰ ਅਸਲ ਤਾਂ ਚੌਂਕ 'ਚ ਖੜਾ ਕੇ ਗੋਲੀ ਮਾਰ ਦਿੱਤੀ ਜਾਵੇ, ਨਹੀਂ ਇਹਨਾਂ ਨੂੰ ਫਾਂਸੀ ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ।
ਪਰਚਾ ਇਕੱਲੇ ਤੇ ਹੋਇਆ ਕਿ ਤੇ ਪਰਿਵਾਰ ਦੇ ਤਿੰਨਾਂ ਜੀਆਂ ਤੇ?
ਪਹਿਲਾਂ ਪਰਚਾ ਪੁਲਿਸ ਨੇ ਕੱਟੇ ਤੇ ਕੱਲੇ ਤੇ ਕਰਿਆ ਸੀ ਜੀ। ਅੱਜ ਇੱਥੇ SHO ਸਾਹਿਬ ਖੁਦ ਆਏ ਸੀਗੇ, ਉਹ ਕਹਿ ਕੇ ਗਏ ਨੇ ਵੀ ਅਸੀਂ ਰੱਖਿਆ ਸੀ SSP ਕੋਲੇ ਵੀ ਇਹਨਾਂ ਦੇ ਪਰਿਵਾਰ ਦੇ ਨਾਂ ਪੈਣੇ ਚਾਹੀਦੇ ਨੇ, ਘਰ ਵਾਲੀ ਦਾ, ਬੇਟੇ ਦਾ, ਤੇ ਉਹ ਅੱਜ ਉਹਨਾਂ ਨੇ ਕਲੀਅਰ ਕਰਤਾ ਵੀ ਕੱਲ ਨੂੰ ਤੁਹਾਨੂੰ FIR ਦੀ ਕਾਪੀ ਅਸੀਂ ਦੇ ਦਾਂਗੇ, ਉਹਨਾਂ ਦੇ ਨਾਂ ਨਾਲ ਪਾ ਦਿੱਤੇ ਨੇ ਜੀ।
ਜੀ, ਧੰਨਵਾਦ ਜੀ ਬਹੁਤ ਬਹੁਤ। ਵੇਖੋ, ਮੈਂ ਕਹਿੰਦਾ ਪਰਿਵਾਰ ਦੇ ਨਾਮ ਪੈਣੇ ਚਾਹੀਦੇ ਆ। ਜਦੋਂ ਉਹ ਦੁੱਧ ਵੇਚਣ ਵਾਲਾ ਇੱਕ ਪਰਚੂਨ ਦੀ ਦੁਕਾਨ ਚਲਾਉਂਦਾ ਸੀ, ਜਿਹਨੇ 1.5 ਕਿੱਲਾ ਜ਼ਮੀਨ ਬਣਾ ਲਈ ਤੇ 70-80 ਲੱਖ ਰੁਪਈਆ ਪਿੰਡ ਦੇ ਵਿੱਚ ਜਗ੍ਹਾ ਲੈ ਕੇ ਕੋਠੀ ਵੀ ਬਣਾ ਲਈ। ਉਸ ਤੋਂ ਬਾਅਦ ਆਪਣੇ ਪੁੱਤ ਨੂੰ ਬਾਹਰ ਭੇਜਣ ਦਾ 30 ਲੱਖ ਰੁਪਈਆ ਵੀ ਜਿਹੜਾ ਉਸਨੇ ਲਾ ਦਿੱਤਾ ਗਿਆ। ਪਰ ਤੁਸੀਂ ਇਹ ਦੇਖੋ ਵੀ ਕਿੱਡੇ ਸ਼ਾਤਰ ਦਿਮਾਗ ਦਾ ਉਹ ਬੰਦਾ ਸੀਗਾ, ਤਿੰਨ ਜਾਣਿਆਂ ਦਾ ਕਤਲ ਕਰਕੇ ਉਸ ਤੋਂ ਬਾਅਦ ਨਹਿਰ ਤੇ ਜਾ ਕੇ ਵੀਡੀਓ ਬਣਾਉਂਦਾ ਕਿ ਮੈਂ ਸੁਸਾਈਡ ਕਰ ਲਵਾਂਗਾ, ਮੈਨੂੰ ਹਰਾਸਮੈਂਟ ਕੀਤਾ ਜਾ ਰਿਹਾ ਹੈ। ਪਰ ਇਨਸਾਨੀਅਤ ਤੌਰ ਤੇ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਜਿੱਥੇ ਪਿੰਡ ਇਹ ਸੇਖਾ ਇਕੱਤਰ ਹੋਇਆ, ਉੱਥੇ ਮੈਂ ਕਹਿੰਦਾ ਹੋਰ ਵੀ ਇਨਸਾਨੀਅਤ ਤੌਰ ਤੇ ਲੋਕਾਂ ਨੂੰ ਨਾਲ ਖੜਨਾ ਚਾਹੀਦਾ ਤਾਂ ਕਿ ਇਸ ਕੁਲਵੰਤ ਸਿੰਘ ਨੂੰ ਤੇ ਇਹਦਾ ਜੇ ਪਰਿਵਾਰ ਵਿੱਚ ਇਨਵੋਲਵ ਆਖਰ ਪਤਾ ਤਾਂ ਹੋਊਗਾ ਹੀ, ਉਹਨਾਂ ਨੂੰ ਵੀ ਸਖਤ ਸਜ਼ਾਵਾਂ ਜਿਹੜੀਆਂ ਉਹ ਮਿਲਣੀਆਂ ਚਾਹੀਦੀਆਂ ਨੇ। ਰਿਮਾਂਡ ਤੋਂ ਬਾਅਦ ਕੀ ਅਪਡੇਟ ਸਾਹਮਣੇ ਆਉਂਦੀ ਹੈ ਕਿ ਪਰਿਵਾਰ ਦੇ ਨਾਲ ਹੋਰ ਕਿਹੜਾ ਜਿਹੜਾ ਉਸਨੇ ਕੁਕਰਮ ਕੀਤਾ ਸੀ ਜਾਂ ਕਿਹੋ ਜਿਹਾ ਇਹ ਦਹਿਸ਼ਤਗਰਦੀ ਉਹਨੇ ਪੈਦਾ ਕੀਤੀ ਸੀ, ਉਹ ਖੁਲਾਸੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਣਗੇ। ਜੁੜੇ ਰਹੋ Malukatv ਦੇ ਨਾਲ। ਧੰਨਵਾਦ।